ਹਾਂ ਜੀ ਸਰ ਕੀ ਹੈ ਜੀ ਪੂਰਾ ਮਾਮਲਾ ਜੀ ਅੱਜ ਕਮਿਸ਼ਨਰੇਟ ਪੁਲਿਸ ਜਿਲੰਧਰ ਵੱਲੋਂ ਜਿਹੜਾ ਹੈਗਾ ਲੁੱਟੋ ਚੋਰੀ ਕਰਨ ਵਾਲੇ ਜਿਹੜੇ ਗਿਰੋ ਹੈਗੇ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਹੈਗੀ ਇਹਦੇ ਵਿੱਚ ਅਸੀਂ ਜਿਹੜੇ ਦੋ ਵੱਖ-ਵੱਖ ਗਿਰੋ ਫੜੇ ਹੈਗੇ ਜਿਦੇ ਚ ਅਸੀਂ ਦੋ ਵੱਖ-ਵੱਖ ਪੁਚੇ ਇੱਕ ਮਡਰ ਟਾਊਨ ਸਬ-ਡਿਵੀਜ਼ਨ ਦੇ ਵਿੱਚ ਪੀਐਸ ਬਾਵਕਿੰਦ ਦੇ ਵਿੱਚ ਦਰਜ ਕੀਤਾ ਹੈਗਾ ਇਸ ਤੋਂ ਇਲਾਵਾ ਇੱਕ ਡਿਵੀਜ਼ਨ ਅੰਮ ਬਖਸ਼ੀ ਪੀ ਜਿਹੜੀ ਹੈ ਜੀ ਮੌਲਟਮ ਸਬੰਧੀ ਜ਼ਿੰਮੇਵਾਰੀ ਦੇ ਤਰ੍ਹਾਂ ਦੋਨੋਂ ਜਿਹੜੇ ਹੈਗੇ 303 ਬੀ ਐਨ ਐਸ ਦੇ ਤਹਿ ਦਰਜ ਕੀਤੇ ਗਏ ਹੈਗੇ ਜਿਹਦੇ ਚ ਜਿਹੜਾ ਮੁਕਦਮਾ ਵਕੀਲ ਦਾ ਮੁਕਦਮਾ ਹੈ ਉੱਥੇ ਇੱਕ ਬੰਦਾ ਮੰਤਰੀ ਪਲੇਸ ਮੰਨਾ ਅ ਅਵੈਸਟ ਕੀਤਾ ਹੈਗਾ ਜਿਹਦੇ ਚ 5 ਮੁਕਦਮੇ ਪਹਿਲਾਂ ਦਰਜ ਸੀਗੇ ਇਹਦੇ ਤੋਂ ਇੱਕ ਮੋਟਰਸਾਈਕਲ ਇੱਕ ਸਕੂਟਰੀ ਅਤੇ ਮੋਬਾਈਲ ਫੋਨ ਵਰਮਤ ਕੀਤੇ ਹੈਗੇ ਅ ਇਹਦੇ ਨਾਲ ਹੀ ਇੱਕ ਬੰਦਾ ਸੀ ਗੁਰਪ੍ਰੀਤ ਉਹਦੇ 'ਚ ਇੱਕ ਪਤਾ ਸੀ ਦੋਨੋਂ ਕਪੂਰਥਲੇ ਦੇ ਰਹਿਣ ਵਾਲੇ ਹੈਗੇ ਅਸੀਂ ਨਾ ਤੋਂ ਜਿਹੜਾ ਹੈਗੇ ਇਨਵੈਸਟੀਗੇਸ਼ਨ ਕਰ ਰਹੇ ਹੈਗੇ ਐਂਡ ਇੰਟਰੋਗੇਸ਼ਨ ਦੇ ਵਿੱਚ ਜਿਹੜੀ ਜਿਹੜੀ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਦੋ ਸਾਹਮਣੇ ਆਏਗਾ ਅਸੀਂ ਕਰਾਂਗੇ ਜਿਹੜਾ ਪਤਾ ਜਿਹਦੇ ਨੰਬਰ 6 ਦੇ ਵਿੱਚ ਦਰਜ ਹੈਗਾ ਉਹਦੇ 'ਚ ਇੱਕ ਬਜਿੰਦ ਇੱਕ ਬੰਦਾ ਹੈਗਾ ਹਰਜਿੰਦਰ ਰਿਆਸ ਜਿੰਦੀ ਆ ਜਿਹੜਾ ਜਿਲ੍ਹਾ ਕਪੂਰਥਲੇ ਦਾ ਰਹਿਣ ਵਾਲਾ ਹੈਗਾ ਪੁਲਤਾਨਪੁਰ ਲੋਧੀ ਦਾ ਇਹਦੇ ਤੋਂ ਇੱਕ ਮੋਟਰਸਾਈਕਲ ਉਹ ਚਾਰ ਬਾਲੀਆਂ ਦੀ ਜਿਹੜੀ ਹੈਗੀ ਰਿਕਵਰ ਕੀਤੀ ਹੈਗੇ ਆ ਮਾਰਲ ਟਾਊਨ ਸਬਡੀਵੀਜ਼ਨ ਦੇ ਵਿੱਚ ਅਤੇ ਜਲੰਧਰ ਤੇ ਹਾਤੀ ਦੇ ਵਿਚਵੀਂ ਇਹਦੇ ਤੇ ਜਿਹੜੇ ਆਪਣੀ ਵਾਪਦਾਤਾ ਨੂੰ ਅੰਜਾਮ ਦੇ ਦਰ ਸੀਗੇ ਜਿਸ ਤੋਂ ਚਾਰ ਬਾਲੀਆਂ ਦੇ ਚਾਰ ਸੈਪਰੇਟ ਜਿਹੜੇ ਮੁਕਦਮੇ ਸੀ ਟ੍ਰੈਸ ਕੀਤੇ ਹੈਗੇ ਇਸ ਤੋਂ ਇਲਾਵਾ ਇਹਦੇ ਚ ਦੋ ਪੁਰਾਣੇ ਕੇਸ ਜਿਹੜੇ ਹੈਗੇ ਡਿਵੀਜ਼ਨ ਨੰਬਰ 6 ਦਾ ਇੱਕ ਕੇਸ ਇੱਕ ਪੀਐਸ ਲਾਮੜਾ ਜਲੰਧਰ ਤੇ ਹਾਤੀ ਦਾ ਜਿਹੜਾ ਕੇਸ ਹੈ ਉੱਥੇ ਅਲੋੜਿੰਦਾ ਸੀਗਾ ਆ ਇਸ ਤੋਂ ਇਲਾਵਾ ਜਿਹੜਾ ਇਹਦੇ ਚ ਜਿਹੜੇ ਤਿੰਨ ਇਹਦੀ ਜਿਹੜੀ ਹਿਸਟਰੀ ਹੈ ਉਹ ਕ੍ਰਿਮੀਨਲ ਹੈਗੀ ਇਹਦੇ ਤੇ ਤਿੰਨ ਜਿਹੜੇ ਹੈਗੇ ਪ੍ਰੀਵੀਅਸ ਜਿਹੜੇ ਐਫਆਈਆਰ ਹੈ ਉਹ ਵੀ ਦਰਜ ਹੈਗੀ ਅਸੀਂ ਇਹਨਾਂ ਸਾਰਿਆਂ ਨੂੰ ਜਿਹੜਾ ਹੈਗਾ ਪ੍ਰੋਪਰਲੀ ਅਦਾਲਤ ਤੋਂ ਜਿਹੜਾ ਇਹਨਾਂ ਦਾ ਰਿਮਾਂਡ ਲੈ ਕੇ ਪ੍ਰੋਪਰ ਇੰਟੈਗੋਗੇਟ ਕਰਕੇ ਜੋ ਵੀ ਅ ਅੱਗੇ ਜਿਹੜੀ ਸਾਡੀ ਇਨਵੈਸਟੀਗੇਸ਼ਨ ਚ ਆਏਗਾ ਅਸੀਂ ਉਸ ਸਬ ਨਾਲ ਜਿਹੜੀ ਕੰਮ ਅਸੀਂ ਅਮਨ ਵਿੱਚ ਹੀ ਜਾਵਾਂਗੇ